ਹੈਲੋ ਐਵਰੀਵਨ, ਅਸੀਂ ਕਰਨ ਜਾ ਰਹੇ ਹਾਂ ਫਿਜ਼ੀਕਲ ਐਜੂਕੇਸ਼ਨ the topic Introduction and History of Physical Education। ਤਾਂ ਮਤਲਬ ਸਰੀਰਕ ਸਿੱਖਿਆ ਤੇ ਉਹਦਾ ਜਿਹੜਾ introduction ਅਤੇ ਇਤਿਹਾਸ। ਤਾਂ ਸਰੀਰਕ ਸਿੱਖਿਆ ਜਿਹੜਾ ਹੈ, ਇਹ ਉਹ ਪ੍ਰਕਿਰਿਆ ਜੋ ਵਿਅਕਤੀ ਦੇ ਸਰੀਰਕ, ਮਾਨਸਿਕ, ਭਾਵਨਾਤਮਕ ਅਤੇ ਸਮਾਜਿਕ ਵਿਕਾਸ ਲਈ ਕੀਤੀ ਜਾਂਦੀ ਹੈ। ਮਤਲਬ ਆਪਣੇ ਸਰੀਰਕ ਸਿੱਖਿਆ 'ਚ ਕੀ ਹੁੰਦਾ ਹੈ? ਵਿਅਕਤੀ ਦਾ ਸਰੀਰਕ ਵਿਕਾਸ ਹੁੰਦਾ ਹੈ, ਮਾਨਸਿਕ ਵਿਕਾਸ ਹੁੰਦਾ ਹੈ, ਭਾਵਨਾਤਮਕ ਵਿਕਾਸ ਹੁੰਦਾ ਹੈ। ਇਹ ਥੋੜ੍ਹਾ ਸਪੈਲਿੰਗ ਸਹੀ ਕਰਨ ਵਾਲਾ ਹੈ ਸਰੀਰਕ ਦਾ। ਤੇ ਉਸ ਤੋਂ ਬਾਅਦ ਇਸ ਵਿੱਚ ਖੇਡਾਂ, ਅਭਿਆਸ, ਯੋਗ, ਅਨੁਸ਼ਾਸਨ ਵਰਗੀਆਂ ਗਤੀਵਿਧੀਆਂ ਸ਼ਾਮਿਲ ਹੁੰਦੀਆਂ ਨੇ। ਇਹ ਤੁਹਾਨੂੰ ਮੈਂ ਉਮੀਦ ਕਰਦਾ ਵੀ ਲਗਭਗ ਗੱਲਾਂ ਜਿਹੜੀਆਂ ਪਤਾ ਹੋਣਗੀਆਂ। ਇਸ ਤੋਂ ਅੱਗੇ ਆਪਾਂ ਵੱਧਦੇ ਹਾਂ। ਉਸ ਤੋਂ ਬਾਅਦ ਜਿਹੜਾ ਏਮ, ਮਤਲਬ ਉਦੇਸ਼ ਕੀ ਹੈ ਇਹਦਾ, ਪਤਾ ਹੀ ਹੈ, ਸਮਾਜਿਕ ਸਹਿਯੋਗ ਦੀ ਭਾਵਨਾ, ਆਤਮ ਵਿਸ਼ਵਾਸ, ਮਨੋਰੰਜਨ, ਸਰੀਰਕ ਚੁਸਤੀ, ਨੇਤਰਤਵ, ਮਤਲਬ ਗੁੱਡ ਲੀਡਰਸ਼ਿਪ ਕੁਆਲਿਟੀ ਹੋਣੀ ਚਾਹੀਦੀ ਆ। ਤੇ ਸੋਸ਼ਲ ਤੌਰ 'ਤੇ ਕੋਆਪਰੇਸ਼ਨ ਹੋਣਾ ਚਾਹੀਦਾ, ਟੀਮ ਵਰਕ ਹੋਣਾ ਚਾਹੀਦਾ, ਫਿਜ਼ੀਕਲ ਹੈਲਥ ਦੇ ਤੌਰ 'ਤੇ ਚੰਗਾ ਹੋਣਾ ਚਾਹੀਦਾ ਬੰਦਾ ਮਤਲਬ। ਇਸ ਤੋਂ ਬਾਅਦ ਸੈਲਫ ਕੌਨਫੀਡੈਂਸ ਹੋਣਾ ਚਾਹੀਦਾ, ਡਿਸਿਪਲਿਨ ਹੋਣਾ ਚਾਹੀਦਾ, ਮਤਲਬ ਅਨੁਸ਼ਾਸਨ ਹੋਣਾ ਚਾਹੀਦਾ, ਸਹਿਯੋਗ ਦੀ ਭਾਵਨਾ ਹੋਣੀ ਚਾਹੀਦੀ ਹੈ, ਸਮਾਜਿਕਤਾ ਦੇ ਪੱਧਰ 'ਤੇ ਉੱਚਾ ਹੋਣਾ ਚਾਹੀਦਾ ਬੰਦਾ ਮਤਲਬ, ਠੀਕ ਹੈ। ਤੇ ਸਾਰਾ ਵਿਕਾਸ ਹੋਣਾ ਚਾਹੀਦਾ, ਖੇਡਾਂ 'ਚ, ਗਤੀਵਿਧੀਆਂ 'ਚ ਸ਼ਾਮਲ ਹੋਣਾ ਚਾਹੀਦਾ ਬੰਦਾ, ਮਾਨਸਿਕ, ਭਾਵਨਾਤਮਕ, ਸਮਾਜਿਕ ਵਿਕਾਸ ਹੋਣਾ ਚਾਹੀਦਾ। ਇਸ ਤੋਂ ਬਾਅਦ ਇਹਦੇ 'ਚ ਆ ਜਾਏਗਾ ਇਹਦੇ ਅੰਗ, ਮਤਲਬ ਕੰਪੋਨੈਂਟਸ। ਫਿਜ਼ੀਕਲ ਐਜੂਕੇਸ਼ਨ ਦੇ, ਸਰੀਰਕ ਸਿੱਖਿਆ ਦੇ ਜਿਹੜੇ ਕਿਹੜੇ ਕਿਹੜੇ ਅੰਗ ਨੇ, ਉਹ ਨੇ ਖੇਡਾਂ, ਵਿਆਯਾਮ, ਮਤਲਬ ਐਕਸਰਸਾਈਜ਼, ਯੋਗ ਤੇ ਧਿਆਨ ਹੋ ਗਿਆ, ਯੋਗਾ ਐਂਡ ਮੈਡੀਟੇਸ਼ਨ, ਆਹਾਰ ਵਿਗਿਆਨ ਹੋ ਗਿਆ, ਮਤਲਬ ਨਿਊਟ੍ਰੀਸ਼ਨਲ ਸਾਇੰਸ ਜਿਹੜੀ ਇਹਦੀ ਭੋਜਨ ਦੀ ਜਾਣਕਾਰੀ ਮਤਲਬ। ਉਸ ਤੋਂ ਬਾਅਦ ਮਾਨਸਿਕ ਤੰਦਰੁਸਤੀ ਜ਼ਰੂਰੀ ਹੈ, ਮੈਂਟਲ ਵੈਲਬੀਇੰਗ। ਇਹ ਸਾਰੇ ਇਹਦੇ ਕੰਪੋਨੈਂਟਸ ਨੇ: ਖੇਡਾਂ, ਵਿਆਯਾਮ, ਯੋਗ, ਧਿਆਨ, ਆਹਾਰ ਵਿਗਿਆਨ, ਮਾਨਸਿਕ ਤੰਦਰੁਸਤੀ। ਥੋੜ੍ਹਾ ਵਿੱਚ ਕੁਝ ਪੰਜਾਬੀ ਦੇ ਇੱਥੇ ਸ਼ਬਦ ਹੋਣਗੇ ਜਿਹੜੇ ਤੁਹਾਨੂੰ ਐਡਜਸਟ ਕਰਨੇ ਪੈਣਗੇ ਆਪਣੇ ਆਪ। ਉਸ ਤੋਂ ਬਾਅਦ ਹਿਸਟਰੀ 'ਚ ਇਹਦੇ ਕੀ ਹੈ, ਜਿਹੜੀ ਹਿਸਟਰੀ ਇਹਦੇ ਆਪਣੇ ਸਰੀਰਕ ਸਿੱਖਿਆ ਦੀ ਸ਼ੁਰੂਆਤ ਜਿਹੜੀ ਵੈਦਿਕ ਕਾਲ ਤੋਂ ਮੰਨੀ ਜਾਂਦੀ ਹੈ। ਉਹਦੇ 'ਚ ਧਨੁਰ ਵਿੱਦਿਆ, ਕੁਸ਼ਤੀ, ਦੰਡ ਬੈਠਕ, ਇਹ ਚੀਜ਼ਾਂ ਜਿਹੜੀਆਂ ਪ੍ਰਚਲਿਤ ਸਨ। ਮੱਧਕਾਲੀਨ ਵਿੱਚ ਮੁਗਲ ਜਿਹੜੇ ਬਾਦਸ਼ਾਹ ਸੀ, ਉਹਨਾਂ ਨੇ ਘੋੜਸਵਾਰੀ ਵਗੈਰਾ ਸ਼ੁਰੂ ਕਰਤੀ ਸੀ, ਤਲਵਾਰਬਾਜ਼ੀ, ਇਹਨਾਂ ਮਤਲਬ ਸ਼ੁਰੂਆਤ ਨਹੀਂ, ਇਹਨਾਂ ਨੂੰ ਮਤਲਬ ਵਧਾਵਾ ਦਿੱਤਾ ਸੀਗਾ। ਬ੍ਰਿਟਿਸ਼ ਰਾਜ ਦੌਰਾਨ ਹਾਕੀ, ਕ੍ਰਿਕਟ, ਫੁੱਟਬਾਲ ਆਦਿ ਆਏ। ਇਸ ਤੋਂ ਬਾਅਦ ਜਿਹੜਾ 1950 'ਚ ਜਿਹੜਾ ਆਪਣਾ NIS Patiala ਦੀ ਸਥਾਪਨਾ ਹੁੰਦੀ ਹੈ। ਤੇ ਇਸ ਤੋਂ ਬਾਅਦ NIS ਦੀ ਫੁੱਲ ਫਾਰਮ ਵੀ ਪਤਾ ਹੋਣੀ ਚਾਹੀਦੀ ਹੈ, ਨੈਸ਼ਨਲ ਇੰਸਟੀਚਿਊਟ ਆਫ ਸਪੋਰਟਸ। ਇਹ ਆ ਸਕਦਾ ਪੇਪਰ 'ਚ, ਇੰਪੋਰਟੈਂਟ ਹੈ। 1950 'ਚ ਬਣਿਆ ਸੀਗਾ ਪਟਿਆਲਾ 'ਚ। ਇਸ ਤੋਂ ਬਾਅਦ ਕਨਕਲੂਜਨ 'ਚ ਇਹੀ ਹੈ ਵੀ ਸਰੀਰਕ ਸਿੱਖਿਆ ਆਪਾਂ ਨੂੰ ਜਿਹੜੀ ਸਿਹਤਮੰਦ ਜੀਵਨ, ਆਤਮ ਵਿਸ਼ਵਾਸ, ਸਮਾਜਿਕ ਜ਼ਿੰਮੇਵਾਰੀ ਲਈ ਤਿਆਰ ਕਰਦੀ ਹੈ। ਉਸ ਤੋਂ ਬਾਅਦ ਜਿਹੜਾ MCQs ਨੇ ਇਹਨਾਂ ਤੇ। ਪਹਿਲਾ ਜਿਹੜਾ ਪ੍ਰਸ਼ਨ ਹੈ, ਵਿਅਕਤੀ ਦੇ ਸਰਬਪੱਖੀ ਵਿਕਾਸ ਲਈ ਸਰੀਰਕ ਸਿੱਖਿਆ ਦਾ ਉਦੇਸ਼ ਕੀ ਹੈ? ਤਾਂ ਸਰਬਪੱਖੀ ਵਿਕਾਸ ਹੀ ਹੈ ਕਿ ਮਨੋਰੰਜਨ ਹੈ, ਕਿ ਖੇਡਾਂ ਵਿੱਚ ਮਾਹਰ ਕਰਨਾ ਹੈ, ਤਾਂ ਜਾਂ ਫਿਰ ਸਰੀਰਕ ਬਲ ਹੈ। ਸਰਬਪੱਖੀ ਵਿਕਾਸ ਹੀ ਹੈ, ਪਤਾ ਹੀ ਹੈ। ਉਸ ਤੋਂ ਬਾਅਦ ਆ ਜਾਓ ਤੁਸੀਂ ਅੱਗੇ, ਹਰ ਪਾਸੇ ਵਿਕਾਸ ਕਰਨਾ ਹੈ, ਸਮਾਜਿਕ ਤੌਰ ਤੇ, ਮਾਨਸਿਕ ਤੌਰ ਤੇ, ਸਰੀਰਕ ਤੌਰ ਤੇ। ਉਸ ਤੋਂ ਬਾਅਦ ਸਰੀਰਕ ਸਿੱਖਿਆ ਦੀ ਜਿਹੜੀ ਸ਼ੁਰੂਆਤ ਕਦੋਂ ਹੋਈ? ਤਾਂ ਸਰੀਰਕ ਸਿੱਖਿਆ ਦੀ ਜਿਹੜੀ ਸ਼ੁਰੂਆਤ ਹੋਈ ਸੀਗੀ ਵੈਦਿਕ ਕਾਲ ਤੋਂ। ਉਸ ਤੋਂ ਬਾਅਦ ਅੱਗੇ ਆ ਜਾਓ, NIS Patiala 'ਚ ਆ, ਨੈਸ਼ਨਲ ਇੰਸਟੀਚਿਊਟ ਆਫ ਸਪੋਰਟਸ। ਉਸ ਤੋਂ ਬਾਅਦ ਆ ਜਾਓ ਤੁਸੀਂ ਅੱਗੇ, ਕਿਹੜਾ ਇਹਨਾਂ ਚੋਂ ਸਰੀਰਕ ਸਿੱਖਿਆ ਦਾ ਹਿੱਸਾ ਨਹੀਂ ਹੈ? ਯੋਗ ਹੈਗਾ, ਆਹਾਰ ਹੈਗਾ, ਸੰਗੀਤ ਨਹੀਂ ਗਾ, ਖੇਡਾਂ ਹੈਗੀਆਂ ਨੇ। ਤਾਂ ਸੀ ਆਪਸ਼ਨ ਆ ਜਾਏਗਾ। ਨੈਕਸਟ, ਮੁਗਲ ਕਾਲ ਦੌਰਾਨ ਜਿਹੜਾ ਕਿਹੜੀ ਖੇਡ ਨੂੰ ਉਤਸ਼ਾਹਿਤ ਕੀਤਾ ਗਿਆ ਸੀਗਾ?
ਕ੍ਰਿਕਟ, ਕੁਸ਼ਤੀ, ਟੇਬਲ ਟੈਨਿਸ। ਤਾਂ ਕੁਸ਼ਤੀ ਤੇ ਜ਼ਿਆਦਾ ਜ਼ੋਰ ਦਿੱਤਾ ਸੀ। ਉਵੇਂ ਤਾਂ ਸਾਰੀਆਂ ਤੇ ਜ਼ੋਰ ਸੀਗਾ, ਪਰ ਕੁਸ਼ਤੀ ਤੇ ਜ਼ਿਆਦਾ ਜ਼ੋਰ ਸੀਗਾ। ਸਰੀਰਕ ਸਿੱਖਿਆ ਕਿਸ ਵਿਕਾਸ ਨਾਲ ਸੰਬੰਧਿਤ ਹੈ? ਸਰੀਰਕ, ਮਾਨਸਿਕ, ਭਾਵਨਾਤਮਕ, ਸਾਰੇ ਸਾਰੇ ਹੀ ਆ ਜਾਏਗਾ। ਸਿੱਖਿਆ ਹਰ ਪੱਖੋਂ ਆਪਣਾ ਵਿਕਾਸ ਕਰਦੀ ਹੈ। ਸਰੀਰਕ ਸਿੱਖਿਆ ਜਿਹੜੀ ਨਾ, ਗੱਲ ਕਰ ਚੁੱਕੇ ਹਾਂ ਆਪਾਂ ਆਲਰੇਡੀ। ਤੇ ਤੋਂ ਬਾਅਦ ਸ਼ੁਰੂਆਤ ਕਦੋਂ ਹੋਈ ਸੀ? ਆਧੁਨਿਕ ਸਰੀਰਕ ਸਿੱਖਿਆ ਦੀ ਸ਼ੁਰੂਆਤ ਜਿਹੜੀ ਹੋਈ ਹੈ 1900 'ਚ। ਉਸ ਤੋਂ ਬਾਅਦ ਪਹਿਲੀ ਸਰਕਾਰੀ ਸੰਸਥਾ ਕਿਹੜੀ ਸੀ? ਇਹ ਸੀਗੀ ਅਖਿਲ ਭਾਰਤੀ ਖੇਡ ਮੰਡਲ। ਇਹ ਸੀਗੀ ਪਹਿਲੀ ਸਰਕਾਰੀ ਸੰਸਥਾ, ਇੰਪੋਰਟੈਂਟ ਹੈ, ਅਖਿਲ ਭਾਰਤੀ। ਕਿਹੜਾ ਵਿਭਾਗ ਸਰੀਰਕ ਸਿੱਖਿਆ ਨਾਲ ਸੰਬੰਧਿਤ ਨਹੀਂ ਹੈ? ਯੋਗ ਹੈ, ਧਿਆਨ ਹੈ, ਰਸੋਈ ਵਿਗਿਆਨ ਵੀ ਨਹੀਂ ਗੀ, ਦੌੜ ਹੈਗੀ ਹੈ, ਇਹਦਾ ਰਸੋਈ ਵਿਗਿਆਨ ਨਹੀਂ ਗੀ। ਭੋਜਨ ਅਲੱਗ ਚੀਜ਼ ਹੈ, ਰਸੋਈ ਵਿਗਿਆਨ ਇੱਥੇ ਅਲੱਗ ਚੀਜ਼ ਆ ਗਈ, ਇਹ ਨਹੀਂ ਗੀ ਰਸੋਈ ਵਿਗਿਆਨ। ਕੁਐਸਚਨ ਇਸੇ ਤਰ੍ਹਾਂ ਤੁਹਾਨੂੰ ਕਨਫਿਊਜ਼ ਕਰ ਸਕਦੇ ਨੇ। ਨੈਕਸਟ, ਸਰੀਰਕ ਸਿੱਖਿਆ ਕਿਸ ਗੁਣ ਦਾ ਵਿਕਾਸ ਕਰਦੀ ਹੈ? ਆਲਸੀਪਣ, ਅਨੁਸ਼ਾਸਨ, ਅਣਮਨਤਾ, ਚੰਚਲਤਾ ਮਤਲਬ ਕੇਅਰਲੈਸਨੈਸ, ਡਰ ਨਹੀਂ। ਤਾਂ ਇਹਦੇ ਵਿੱਚੋਂ ਅਨੁਸ਼ਾਸਨ, ਅਨੁਸ਼ਾਸਨ ਡਿਵੈਲਪ ਕਰਦੀ ਹੈ ਕੌਣ? ਸਰੀਰਕ ਸਿੱਖਿਆ, ਫਿਜ਼ੀਕਲ ਐਜੂਕੇਸ਼ਨ। ਤਾਂ ਇਹ ਸੀ ਤੁਹਾਡੇ ਟੌਪਿਕ Introduction ਤੇ History of physical education, ਸਰੀਰਕ ਸਿੱਖਿਆ ਮਤਲਬ। ਤਾਂ ਸਰੀਰਕ ਸਿੱਖਿਆ 'ਚ ਗਤੀਵਿਧੀਆਂ ਆ ਗਈਆਂ ਸਾਰੀਆਂ, ਜਿਹਦੇ 'ਚ ਆਪਣਾ ਵਿਕਾਸ ਹੁੰਦਾ ਹੈ, ਮਾਨਸਿਕ, ਸਰੀਰਕ, ਸਮਾਜਿਕ। ਤੇ ਆ ਨੈਸ਼ਨਲ ਇੰਸਟੀਚਿਊਟ ਆਫ ਸਪੋਰਟਸ ਆ ਗਿਆ ਪਟਿਆਲਾ 'ਚ। ਬ੍ਰਿਟਿਸ਼ ਵਾਲਿਆਂ ਨੇ ਹਾਕੀ 'ਤੇ ਜ਼ਿਆਦਾ ਜ਼ੋਰ ਦਿੱਤਾ ਸੀਗਾ, ਧਿਆਨ ਰੱਖਣਾ ਮਾੜਾ ਜਿਹਾ। ਤੇ ਵੈਦਿਕ 'ਚ ਸ਼ੁਰੂਆਤ ਹੋਈ ਸੀਗੀ। ਮੱਧਕਾਲੀਨ 'ਚ ਵੀ ਇਹਨਾਂ 'ਤੇ ਜਿਹੜਾ ਜ਼ੋਰ ਦਿੱਤਾ ਸੀ ਇਹਨਾਂ ਨੇ, ਘੋੜਸਵਾਰੀ, ਤਲਵਾਰਬਾਜ਼ੀ, ਕੁਸ਼ਤੀ। ਬ੍ਰਿਟਿਸ਼ ਕਾਲ 'ਚ ਕ੍ਰਿਕਟ, ਹਾਕੀ, ਫੁੱਟਬਾਲ ਵਗੈਰਾ ਆ ਗਏ। ਤੇ ਜ਼ੋਰ ਤਾਂ ਇਹਨਾਂ ਨੇ ਵੀ ਕੁਸ਼ਤੀ 'ਤੇ ਦਿੱਤਾ ਸੀਗਾ। ਉਸ ਤੋਂ ਬਾਅਦ ਜਿਹੜਾ ਤਾਂ ਇਹ ਦੱਸਤਾ ਮੈਂ ਵੀ ਇਹ ਇੱਕ ਪ੍ਰਕਿਰਿਆ ਜਿਹਦੇ 'ਚ ਆਪਣਾ ਸਰੀਰਕ ਸਮਾਜਿਕ ਵਿਕਾਸ ਹੁੰਦਾ ਹੈ।
ਆਪਣੇ ਅੰਦਰ ਭਾਵਨਾ ਪੈਦਾ ਕਰਨਾ ਸਹਿਯੋਗ ਦੀ, ਸਰੀਰਕ ਤੰਦਰੁਸਤੀ ਦੀ, ਟੀਮ ਵਰਕ ਦੀ, ਲੀਡਰਸ਼ਿਪ ਦੀ, ਮਨੋਰੰਜਨ, ਸਰੀਰਕ ਚੁਸਤੀ ਦੀ। ਇਹ ਜਿਹੜੇ ਨੇ ਕੁਛ ਉਦੇਸ਼ ਨੇ। ਹੋਪ ਤੁਹਾਨੂੰ ਸਮਝ ਲੱਗਿਆ ਹੋਵੇਗਾ ਟੌਪਿਕ ਤੇ ਇਹਦੇ ਚੋਂ ਇੱਕ ਅੱਧਾ ਕੁਐਸਚਨ ਵੇਖਣ ਨੂੰ ਮਿਲ ਸਕਦਾ ਐਗਜ਼ਾਮ 'ਚ। ਧੰਨਵਾਦ।